ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਕਾਟਨ ਦੇ ਜਿਹੜੇ ਸੂਟਸ ਆ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਸਮਰਸ ਚੱਲ ਰਹੀਆਂ ਹੈਗੀਆਂ, ਆਪਾਂ ਨੂੰ ਬਹੁਤ ਸਾਰੇ ਇਨਕੁਆਇਰੀਜ਼ ਆਉਂਦੀਆਂ ਕਿ ਤੁਸੀਂ ਸਮਰ ਦੇ ਪਲੀਜ਼ ਸੂਟ ਦਿਖਾਓ। ਸੋ ਆਪਾਂ ਸਾਰੇ ਹੀ ਸੂਟ ਬਣਾ ਰਹੇ ਹਾਂ ਜੀ, ਜਿਨ੍ਹਾਂ ਦੇ ਬਾਹਰ ਜਾ ਰਹੇ ਹੈਗੇ ਆ। ਪਾਰਟੀ ਵੇਅਰ ਵੀ ਸਾਡੇ ਕੋਲ ਕਲੈਕਸ਼ਨ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਪਾਰਟੀ ਵੇਅਰ ਸੂਟਸ ਵੀ ਬਣਾ ਰਹੇ ਹਾਂ, ਕਾਟਨ ਦੇ ਸੂਟਸ ਵੀ ਬਣਾ ਰਹੇ ਹਾਂ ਔਰ ਟਰਾਈ ਵੀ ਕਰ ਰਹੇ ਹਾਂ ਕਿ ਤੁਹਾਨੂੰ ਹਰ ਰੋਜ਼ ਜਿਹੜਾ ਇੱਕ ਨਵਾਂ ਨਿਊ ਡਿਜ਼ਾਈਨ ਜ਼ਰੂਰ ਦੇਈਏ। ਸੋ ਇਹ ਕੋਸ਼ਿਸ਼ ਵੀ ਨਾਲ ਨਾਲ ਚੱਲਦੀ ਰਹੂਗੀ ਜੀ, ਔਰ ਤੁਹਾਨੂੰ ਜਿਹੜੇ ਰਿਪੀਟਿਡ ਸੂਟ ਬਣ ਰਹੇ ਹੈਗੇ ਆ ਜਾਂ ਤੁਹਾਨੂੰ ਸ਼ੋਅ ਕੀਤੇ ਹੋਏ ਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਸਾਰਿਆਂ ਦਾ ਇਹ ਹੁੰਦਾ ਹੈ ਕਿ ਤੁਸੀਂ ਜਿਹੜਾ ਸੂਟ ਹੈ ਪਲੀਜ਼ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਇਆ ਕਰੋ। ਦੇਖੋ ਜੀ, ਵੀਡੀਓ ਆ, ਵੀਡੀਓ ਦੇ ਵਿੱਚ ਜਿਹੜਾ ਵਰਕ ਹੈ ਉਹ ਮੈਂ ਤੁਹਾਨੂੰ ਬਿਲਕੁਲ ਨੇੜਿਓਂ ਵੀ ਦਿਖਾਉਣੀ ਹੈ, ਕੈਮਰੇ ਦੇ ਬਿਲਕੁਲ ਕਲੋਜ਼ ਕਰਕੇ, ਔਰ ਤੁਹਾਨੂੰ ਦੂਰੋਂ ਵੀ ਦਿਖਾਇਆ ਜਾਂਦਾ। ਇਸ ਤੋਂ ਬੈਸਟ ਆ ਜਿਹੜਾ ਕੋਈ ਵੀ ਤਰੀਕਾ ਨਹੀਂ ਹੈਗਾ। ਮੈਨੂੰ ਲੱਗਦਾ ਪਿਕਚਰ ਨਾਲੋਂ ਵੀਡੀਓ ਜ਼ਿਆਦਾ ਬੈਸਟ ਹੈਗੀ ਹੈ ਕਿ ਤੁਹਾਨੂੰ ਅਸੀਂ ਸੂਟਸ ਆ ਜਿਹੜੇ ਚੰਗੇ ਤਰੀਕੇ ਨਾਲ ਦਿਖਾ ਸਕਦੇ ਹਾਂ ਔਰ ਤੁਸੀਂ ਆਰਡਰ ਕਰ ਸਕਦੇ ਹੋ, ਤੁਸੀਂ ਮਹਿਸੂਸ ਕਰ ਸਕਦੇ ਹੋ, ਫੀਲ ਕਰ ਸਕਦੇ ਹੋ ਕਿ ਇਹ ਸੂਟ ਜਿਹੜਾ ਬਣਿਆ ਹੋਇਆ ਕਿਸ ਤਰ੍ਹਾਂ ਲੱਗੂਗਾ। ਇਹ ਤੁਹਾਡੀ ਇਮੈਜੀਨੇਸ਼ਨ ਹੈਗੀ ਹੈ। ਸੋ ਇਸ ਤੋਂ ਕਲੋਜ਼ ਆਪਾਂ ਨਹੀਂ ਦਿਖਾ ਸਕਦੇ ਜੀ ਕੈਮਰੇ। ਪਿਕਚਰ ਦੇ ਵਿੱਚ ਅਜੇ ਵੀ ਕੁਛ ਨਾ ਕੁਛ ਥੋੜ੍ਹਾ ਬਹੁਤ ਡਾਊਟ ਰਹਿ ਜਾਂਦਾ। ਇਹਦੇ ਵਿੱਚ ਜਦੋਂ ਤੁਸੀਂ ਨੇੜੇ ਤੋਂ ਦੂਰ ਕਰਦੇ ਹੋ ਤਾਂ ਤੁਹਾਨੂੰ ਇੱਕ ਪਤਾ ਚੱਲਦਾ ਕਿਸ ਤਰ੍ਹਾਂ ਦਾ ਵਰਕ ਹੈ। ਜਿਵੇਂ ਇਸ ਤਰ੍ਹਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਨੇੜੇ ਤੋਂ ਵੀ ਇਸ ਤਰ੍ਹਾਂ ਦਾ ਹੈਗਾ, ਦੂਰ ਤੋਂ ਇਸ ਤਰ੍ਹਾਂ ਦਾ ਹੈਗਾ। ਸੋ ਕਾਫੀ ਕੁਐਸਚਨ ਆਉਂਦੇ ਆ, ਸੋ ਮੈਂ ਉਹਨਾਂ ਨੂੰ ਕਹੂੰਗੀ ਕਿ ਇਸ ਤੋਂ ਚੰਗੀ ਤਰ੍ਹਾਂ ਸੂਟ ਆ ਜਿਹੜਾ ਅਸੀਂ ਨਹੀਂ ਦਿਖਾ ਸਕਦੇ। ਹਾਂ, ਜਿਨ੍ਹਾਂ ਨੇ ਕਾਪੀ ਜ਼ਰੂਰ ਕਰਨਾ ਹੁੰਦਾ ਉਹ ਜ਼ਰੂਰ ਕਹਿੰਦੇ ਆ ਕਿ ਤੁਹਾਨੂੰ ਪਿਕਚਰ ਸੈਂਡ ਕਰ ਦਿਓ, ਕਿਉਂਕਿ ਜਦੋਂ ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈਂਦੇ ਹੋ ਤਾਂ ਤੁਹਾਡੇ ਲਈ ਜਿਹੜਾ ਸਹੀ ਨਹੀਂ ਹੈਗਾ। ਬਹੁਤ ਸਾਰੇ ਕਾਪੀ ਹੋ ਰਹੀਆਂ ਜੀ, ਬਿਲਕੁਲ ਐਜ਼ it is ਆਪਣੀ ਜਿਹੜੀ ਵੀਡੀਓ ਚੱਕ ਕੇ ਆਪਣੇ ਚੈਨਲ 'ਤੇ ਪਾ ਰਹੇ ਹੈਗੇ ਆ। ਸੋ ਚਲੋ ਉਹਨਾਂ ਲਈ ਆਪਾਂ ਇਹੀ ਹੈ ਕਿ ਤੁਸੀਂ ਆਪਣਾ ਕੰਮ ਕਰੋਗੇ ਤਾਂ ਜ਼ਿਆਦਾ ਬੈਸਟ ਆ, ਕਿਉਂਕਿ ਸਾਰਿਆਂ ਨੂੰ ਪਤਾ ਚੱਲ ਹੀ ਜਾਂਦਾ ਹੈ ਕਿ ਤੁਸੀਂ ਕਿਸੇ ਦੀ ਵੀਡੀਓ ਪਾਈ ਹੈ ਜਾਂ ਤੁਹਾਡਾ ਆਪਣਾ ਕੰਮ ਹੈਗਾ। ਸੋ ਇਹ ਟੂ ਬਾਈ ਟੂ 'ਤੇ ਬਣਿਆ ਹੋਇਆ ਜੀ, ਗੋਟੇ ਦਾ ਡਿਜ਼ਾਈਨ ਹੈ। ਸੋ ਬਹੁਤ ਹੀ ਪਿਆਰਾ ਇਹ ਟੂ ਬਾਈ ਟੂ ਜਿਹੜਾ ਸਟੱਫ ਹੈਗਾ, ਇਹ ਲਾਈਨਿੰਗ ਲਾ ਕੇ ਹੀ ਬਣਾਓ ਤਾਂ ਜ਼ਿਆਦਾ ਬੈਸਟ ਹੈ। ਔਰ ਇਹਦੇ 'ਤੇ ਵਰਕ ਵੀ ਅਸੀਂ ਥੋੜ੍ਹਾ ਜਿਹਾ ਸ਼ਾਈਨ ਵਾਲਾ ਕੀਤਾ ਹੋਇਆ ਤਾਂ ਜੋ ਤੁਸੀਂ ਥੋੜ੍ਹੇ ਬਹੁਤ ਫੰਕਸ਼ਨ 'ਤੇ ਵੀਅਰ ਕਰ ਸਕਦੇ ਹੋ। ਕੁਛ ਜ਼ਿਆਦਾ ਹੈਵੀ ਵੀ ਨਹੀਂ ਹੈ ਡਿਜ਼ਾਈਨ ਔਰ ਬਿਲਕੁਲ ਅਲੱਗ ਜਿਹਾ ਵੀ ਹੈ, ਕਿਉਂਕਿ ਕੱਟ ਵਰਕ ਦਾ ਡਿਜ਼ਾਈਨ ਹੈ। ਇਹਦੇ ਵਿੱਚ ਜਿਹੜੀਆਂ ਲਾਈਨਸ ਜਾਂਦੀਆਂ ਉੱਪਰ ਤੱਕ, ਇਹ ਦੇਖੋ ਜੀ, ਉੱਪਰ ਤੱਕ ਲਾਈਨਸ ਹੈ। ਔਰ ਇਸੇ ਤਰ੍ਹਾਂ ਜਿਵੇਂ ਬਾਰਡਰ ਬਣਿਆ ਹੋਇਆ, ਬਾਜੂ ਦਾ ਬਾਰਡਰ ਵੀ ਇਸੇ ਤਰ੍ਹਾਂ ਹੀ ਹੈ। ਜਦੋਂ ਅਸੀਂ ਕੱਟ ਵਰਕ ਕਰਦੇ ਹਾਂ, ਗੋਟੇ ਦਾ ਵਰਕ ਕਰਦੇ ਹਾਂ, ਤਾਂ ਕਾਫੀ ਜਿਹੜਾ ਟਾਈਮਿੰਗ ਹੈ ਜਿਹੜੀ ਇਸ 'ਤੇ ਲੱਗਦੀ ਹੈ। ਸੋ ਇਹ ਦੇਖੋ, ਬਿਲਕੁਲ ਕਲੀਅਰ ਹੈ ਜੀ ਇਹਦੇ ਵਿੱਚ ਵਰਕ। ਆਪਾਂ ਹਰ ਇੱਕ ਜਿਹੜੇ ਸੂਟ ਦਾ ਕੋਸ਼ਿਸ਼ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜਾ ਵਰਕ ਕਰੀਏ। ਇਹ ਪਿੰਕ ਵਾਲਾ ਸੂਟ ਸਾਡੇ ਕੋਲ ਅਵੇਲੇਬਲ ਹੈ ਜੀ, ਔਰ ਆਹ ਅਸੀਂ ਆਰਡਰ ਦਾ ਸੂਟ ਬਣਾਇਆ ਹੈਗਾ।
ਸੋ ਪਿੰਕ ਤੁਸੀਂ ਐਜ਼ it is ਜੇ ਤੁਹਾਨੂੰ ਪਸੰਦ ਆ, ਤੁਸੀਂ ਇਸੇ ਟਾਈਮ ਲੈ ਸਕਦੇ ਹੋ। ਜਦੋਂ ਇਹ ਵੀਡੀਓ ਵਾਚ ਕਰਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਵੀ ਸਾਡੇ ਲਈ ਹੋਲਡ ਕਰ ਲਓ। ਅਗਰ ਤੁਸੀਂ ਨਵੇਂ ਕਲਰ ਸ਼ੇਡ ਤੇ ਬਣਾਉਣਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਇਹ ਦੂਸਰਾ ਸ਼ੇਡ ਆਪਾਂ ਤੁਹਾਨੂੰ ਦਿਖਾਉਣੇ ਆ ਇਸੇ ਲਈ ਕਿ ਤੁਸੀਂ ਇਮੇਜਿਨ ਕਰ ਸਕੋ ਕਿ ਕਿਸ ਤਰ੍ਹਾਂ ਦਾ ਸੂਟ ਲੱਗਦਾ। ਇਹ ਦੇਖੋ ਜੀ, ਇਹਦੇ ਤੇ ਵੀ ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਡਿਜ਼ਾਈਨ ਬਣ ਕੇ ਆਇਆ ਹੈਗਾ, ਉੱਪਰ ਤੱਕ ਲਾਈਨਸ ਹੈ ਔਰ ਕੱਟ ਵਰਕ ਹੈ, ਬਾਜੂ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ। ਇਹ ਦੇਖੋ, ਸੋ ਇਹ ਜਿਹੜਾ ਹੈਗਾ ਸਟੱਫ ਹੈਗਾ ਜੀ, ਰੂਬੀ ਕਾਟਨ ਹੈ। ਸੋ ਇਹ ਵੀ ਤੁਸੀਂ ਲਾਈਨਿੰਗ ਲਗਾ ਕੇ ਬਣਾਓ ਅਗਰ ਤਾਂ ਜ਼ਿਆਦਾ ਬੈਸਟ ਹੈ, ਕਿਉਂਕਿ ਥੋੜ੍ਹੇ ਬਹੁਤ ਫੰਕਸ਼ਨ ਲਈ ਇਹ ਵੀ ਤੁਸੀਂ ਵੀਅਰ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਜੀ ਜਿਵੇਂ ਗਲੇ ਦੇ ਕਾਫੀ ਡਿਜ਼ਾਈਨਾਂ ਦੇ ਸਾਡੇ ਕੋਲ ਇਹ ਆਉਂਦਾ ਹੈਗਾ ਕਿ ਤੁਸੀਂ ਗਲੇ ਦੇ ਡਿਜ਼ਾਈਨ ਦਿਖਾਓ ਪਲੀਜ਼। ਇਹ ਆਪਾਂ ਤੁਹਾਡੇ ਲਈ ਗਲੇ ਦਾ ਡਿਜ਼ਾਈਨ ਲੈ ਕੇ ਆਏ ਹੈਗੇ ਆ। ਸੋ ਇਸ ਤਰ੍ਹਾਂ ਇਹ ਨੀਚੇ ਤੱਕ ਤੁਹਾਡੀ ਕਮਰ ਤੱਕ ਇਹ ਡਿਜ਼ਾਈਨ ਆ ਜਾਂਦਾ ਜੀ, ਜੋ ਤੁਸੀਂ ਵੀਅਰ ਕਰੋਗੇ ਆ ਜਾਂਦਾ। ਨੀਚੇ ਤੁਸੀਂ ਪਿਨ ਟੈਕਸ ਪਾ ਸਕਦੇ ਹੋ ਇਸ ਤਰ੍ਹਾਂ ਚੌਕ ਚੌਕ ਦੇ ਉੱਪਰ, ਜਾਂ ਕੋਈ ਨੈੱਟ ਵਾਲੀ ਲੇਸਿਸ ਟਾਈ ਡਾਈ ਕਰਵਾ ਕੇ ਕਲਰਫੁੱਲ ਜਿਵੇਂ ਇਹ ਵਰਕ ਹੋਇਆ ਹੋਇਆ, ਸੋ ਇਸ ਤਰ੍ਹਾਂ ਦੀ ਲੇਸਿਸ ਵੀ ਲਗਾ ਸਕਦੇ ਹੋ। ਇਹਦੇ ਵਿੱਚ ਆਪਾਂ ਲੈਮਨ ਸ਼ੇਡ ਤੇ ਬਣਾਇਆ ਹੋਇਆ ਇਹ ਵਰਕ। ਸੋ ਇਹਦੇ ਤੇ ਵੀ ਬਹੁਤ ਹੀ ਪਿਆਰਾ ਜਿਹਾ ਬਣਿਆ ਹੈਗਾ ਲੈਮਨ ਸ਼ੇਡ ਤੇ। ਸੋ ਇਸ ਦੇ ਤੁਸੀਂ ਜਿੰਨਾ ਵੀ ਇਹਦੇ ਵਿੱਚੋਂ ਜਿਹੜਾ ਗਲਾ ਕੱਢਣਾ ਕੱਢ ਸਕਦੇ ਹੋ, ਮਤਲਬ ਗਲੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਸ ਤਰ੍ਹਾਂ ਇਹ ਨੀਚੇ ਤੱਕ ਤੁਹਾਡੇ ਵਰਕ ਆਏਗਾ। ਸੋ ਇਹ ਬਹੁਤ ਹੀ ਪਿਆਰਾ ਜਿਹਾ ਜਿਹੜਾ ਵਰਕ ਹੈ, ਬਹੁਤ ਹੀ ਪਿਆਰਾ ਕਲਰਫੁੱਲ ਜਿਹਾ ਜਿਹੜਾ ਸਮਿਟਰੀ ਬਣੀ ਹੋਈ ਹੈ ਇਸ ਤਰ੍ਹਾਂ। ਸੋ ਇਹਦੇ ਬਾਜੂ ਤੇ ਕੁਛ ਨਹੀਂ ਬਣਦਾ ਜੀ, ਕਿਉਂਕਿ ਇਹ ਸਟਾਈਲ ਹੀ ਇਸ ਤਰ੍ਹਾਂ ਦਾ। ਤੁਸੀਂ ਗਲੇ ਤੇ ਤੇ ਓਨਲੀ ਸਿੰਪਲ ਨੈਟ ਦੀਆਂ ਲੇਸਿਸ ਆ ਜਿਹੜੀਆਂ ਬਾਜੂ ਤੇ ਲਾ ਸਕਦੇ ਹੋ, ਔਰ ਨੈਟ ਦੀ ਲੇਸਿਸ ਹੀ ਤੁਸੀਂ ਘੇਰੇ ਤੇ ਲਾ ਸਕਦੇ ਹੋ, ਤੇ ਇਹਨੂੰ ਬਹੁਤ ਹੀ ਪਿਆਰਾ ਜਿਹਾ ਟਾਈ ਡਾਈ ਦੁਪੱਟਾ ਕਰਕੇ ਤੁਸੀਂ ਬਣਾ ਸਕਦੇ ਹੋ। ਸੋ ਸਾਡੇ ਨਾਲ ਇਹ ਜਿਵੇਂ ਸਾਡੇ ਤੋਂ ਵਿਦਆਊਟ ਦੁਪੱਟੇ ਹੀ ਹੈ ਅਸੀਂ ਭੇਜਣੇ ਸੀ, ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਜੀ ਕਿ ਅਸੀਂ ਤੁਹਾਨੂੰ ਕੰਪਲੀਟ ਸੂਟ ਦਿਖਾ ਸਕੀਏ, ਕਿਉਂਕਿ ਕੋਰੀਅਰ ਜਾਣਾ ਹੁੰਦਾ। ਔਰ ਕੋਸ਼ਿਸ਼ ਕਰਦੇ ਹਾਂ ਅਸੀਂ ਹਰ ਇੱਕ ਨਵਾਂ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਕਿ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਕਿਸ ਤਰ੍ਹਾਂ ਦਾ ਸੂਟ ਆ ਜਿਹੜਾ ਲੱਗਦਾ ਹੈਗਾ। ਸੋ ਇਹ ਤੁਸੀਂ ਆਰਡਰ ਕਰ ਸਕਦੇ ਹੋ ਜੀ, ਸੇਮ ਕਲਰ ਕੰਬੀਨੇਸ਼ਨ ਤੇ ਵੀ ਕਰ ਸਕਦੇ ਹੋ। ਔਰ ਜਿਵੇਂ ਕਿ ਆਪਾਂ ਤੁਹਾਡੇ ਨਾਲ ਇਹ ਡਿਜ਼ਾਈਨ ਵੀ ਸ਼ੇਅਰ ਕੀਤਾ, ਇਹ ਆਪਾਂ ਵਾਈਟ ਕਲਰ ਨਾਲ ਵੀ ਬਣਾਇਆ ਹੋਇਆ, ਔਰ ਇੱਥੇ ਅਸੀਂ ਸਿਮਿਲਰ ਸ਼ੇਡ ਨਾਲ ਜਿਹੜਾ ਵਰਕ ਕੀਤਾ ਹੋਇਆ। ਆਪਾਂ ਤੁਹਾਨੂੰ ਯਾਦ ਹੋਊ ਤਾਂ ਆਪਾਂ ਪਰਪਲ ਸ਼ੇਡ ਦੇ ਉੱਪਰ ਆ ਜਿਹੜਾ ਵਾਈਟ ਨਾਲ ਵਰਕ ਕੀਤਾ, ਗ੍ਰੇ ਦੇ ਉੱਪਰ ਵਾਈਟ ਨਾਲ, ਸਕਾਈ ਦੇ ਉੱਪਰ ਵਾਈਟ ਨਾਲ। ਇਹ ਥੋੜ੍ਹਾ ਬੇਸ ਕਲਰ ਲੈ ਕੇ ਹੀ ਉਹਦੇ ਨਾਲ ਲਾਈਟ ਜਿਹੜਾ ਵਰਕ ਕੀਤਾ ਹੋਇਆ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ, ਇਹ ਦੇਖੋ।
ਇਸ ਤਰ੍ਹਾਂ ਆਰੀ ਦਾ। ਤੁਸੀਂ ਜੇ ਅਗਰ ਤੁਸੀਂ ਚਾਲੀ ਜਾਂ ਪੰਜਾਹ ਪਲੱਸ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਸੂਟ ਹੈ ਟਰਾਈ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰੀ ਜਿਹੀਆਂ ਦੇਖੋ ਲੇਸਿਸ ਲੱਗੀਆਂ ਹੋਈਆਂ। ਤੁਸੀਂ ਇਸੇ ਤਰ੍ਹਾਂ ਸੋਬਰ ਜਿਹਾ ਇਹਦੇ ਨਾਲ ਡਿਜ਼ਾਈਨਿੰਗ ਵੀ ਆ ਜਾਂਦੀ ਆ ਔਰ ਕਲਰ ਕੰਬੀਨੇਸ਼ਨ ਵੀ ਸੋਬਰ ਲੱਗਦਾ। ਜਿਹੜੇ ਜ਼ਿਆਦਾ ਕਲਰ ਨਹੀਂ ਪਾ ਕੇ ਕੁਛ ਲੇਡੀਜ਼ ਸਿੰਪਲ ਸੂਟ ਚਾਹੁੰਦੀਆਂ ਹੈਗੀਆਂ ਗੁਰਦੁਆਰਾ ਸਾਹਿਬ ਪਾਉਣ ਲਈ। ਸੋ ਸਾਨੂੰ ਬਹੁਤ ਸਾਰੇ ਕੁਐਸਚਨ ਆਉਂਦੇ ਆ ਕਿ ਗੁਰਦੁਆਰਾ ਸਾਹਿਬ ਪਾਉਣ ਲਈ ਸਾਨੂੰ ਥੋੜ੍ਹੇ ਜਿਹੇ ਡੀਸੈਂਟ ਜਿਹੇ ਸੂਟ ਚਾਹੀਦੇ ਆ। ਸੋ ਤੁਸੀਂ ਇਹ ਟਰਾਈ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਇਹੀ ਕੋਸ਼ਿਸ਼ ਕੀਤੀ ਹੈ ਜੀ ਕਿ ਨਾਲ ਦਾ ਥ੍ਰੈਡ ਲਾ ਕੇ ਕਿਸ ਤਰ੍ਹਾਂ ਦਾ ਸੂਟ ਲੱਗਦਾ। ਸੋ ਬਹੁਤ ਹੀ ਰਾਇਲ ਜਿਹੀ ਲੁੱਕ ਆਉਂਦੀ ਹੈ ਇਸ ਤਰ੍ਹਾਂ। ਇਹ ਦੇਖੋ, ਬਿਲਕੁਲ ਇਹ ਸੂਟ ਦੇ ਕਲਰ ਦੇ ਨਾਲੋਂ, ਬੇਸ ਕਲਰ ਨਾਲੋਂ ਅਸੀਂ ਲਾਈਟ ਸ਼ੇਡ ਲਾਇਆ ਹੋਇਆ। ਸੋ ਇਹਦੇ ਨਾਲ ਬਹੁਤ ਹੀ ਪਿਆਰੀ ਜਿਹੀ ਗ੍ਰੇਸ ਆਈ ਹੈਗੀ ਆ। ਸੋ ਤੁਸੀਂ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਜਿਹੜਾ ਆਰਡਰ ਆ ਬੁੱਕ ਕਰਾ ਸਕਦੇ ਹੋ ਜੀ। ਅਗਰ ਸਾਡੇ ਤੋਂ ਕਾਲ ਅਟੈਂਡ ਨਹੀਂ ਹੁੰਦੀ, ਪਲੀਜ਼ ਮੈਸੇਜ ਛੱਡ ਦਿਆ ਕਰੋ। ਅਸੀਂ ਤੁਹਾਨੂੰ ਮੈਸੇਜ ਦਾ ਰਿਪਲਾਈ ਵਿਦਇਨ ਵਨ ਡੇਜ਼ ਵਿੱਚ ਜ਼ਰੂਰ ਕੋਸ਼ਿਸ਼ ਕਰਦੇ ਨੇ, ਨੈਕਸਟ ਡੇ ਤੁਹਾਨੂੰ ਆਨਸਰ ਮਿਲ ਜੂਗਾ। ਇਸੇ ਟਾਈਮ ਅਸੀਂ ਜਿਹੜਾ ਆਰਡਰ ਹੈਗੇ ਆ ਬਹੁਤ ਹੀ ਟਾਈਮ 'ਤੇ ਜਾ ਰਹੇ ਆ ਆਪਣੇ, ਔਰ ਆਰਡਰ ਅਸੀਂ ਟਾਈਮ ਟੂ ਟਾਈਮ ਉਨੇ ਹੀ ਲੈ ਰਹੇ ਹਾਂ ਜਿੰਨੇ ਸਾਡੇ ਤੋਂ ਪੋਸੀਬਲ ਹੋ ਸਕੇ। ਸੋ ਤੁਸੀਂ ਵੀ ਆਪਣਾ ਆਰਡਰ ਆ ਜਿਹੜਾ ਕਨਫਰਮ ਕਰਵਾ ਸਕਦੇ ਹੋ, ਟਾਈਮ 'ਤੇ ਲੈ ਸਕਦੇ ਹੋ। ਸੋ ਪਲੀਜ਼ ਤੁਹਾਨੂੰ ਤੁਸੀਂ ਤੁਹਾਨੂੰ ਫਾਈਨਲ ਆ ਜਿਹੜਾ ਆਰਡਰ ਹੈਗਾ ਤੁਸੀਂ ਨਾਲ ਦੀ ਨਾਲ ਕਰਿਆ ਕਰੋ, ਕਿਉਂਕਿ ਸਕਰੀਨਸ਼ਾਟ ਲੈ ਕੇ ਰੱਖ ਲਿਆ ਕਰੋ, ਭੇਜ ਦਿਆ ਕਰੋ, ਪ੍ਰਾਈਸ ਪੁੱਛ ਲਿਆ ਕਰੋ। ਜਦੋਂ ਤੁਸੀਂ ਆਰਡਰ ਫਾਈਨਲ ਕਰਨਾ ਹੁੰਦਾ ਉਦੋਂ ਤੁਸੀਂ ਕਾਲ 'ਤੇ ਗੱਲ ਕਰ ਸਕਦੇ ਹੈਗੇ ਹੋ। ਕਈ ਵਾਰੀ ਤੁਸੀਂ ਕਾਲ ਕਰ ਲੈਂਦੇ ਹੋ ਅਤੇ ਆਪਣਾ ਸੂਟ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਕਿਹੜੇ ਆ। ਜਦੋਂ ਤੁਸੀਂ ਕਾਲ ਕਰਦੇ ਹੋ, ਮੈਂ ਤੁਹਾਡਾ WhatsApp check ਕਰਦੀ ਹਾਂ ਵੀ ਇਹਨਾਂ ਨੇ ਕੀ ਭੇਜਿਆ ਹੋਇਆ, ਇਹਨਾਂ ਦਾ ਆਰਡਰ ਦਿੱਤਾ ਹੋਇਆ ਜਾਂ ਦੇਣਾ ਇਹਨਾਂ ਨੇ। ਸੋ ਫਿਰ ਮੈਂ ਉੱਥੋਂ ਦੇਖ ਕੇ ਤੁਹਾਨੂੰ ਜਿਹੜੀ ਤੁਹਾਡੀ ਕਾਲ ਦਾ ਆਨਸਰ ਕਰਦੀ ਹਾਂ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.